ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਇੱਕ ਸਰਮਦ ਫਕੀਰ ਹੋਇਆ, aurangzeb ਦੀ ਹਕੂਮਤ ਹੈ ਦਿੱਲੀ ਦੇ ਵਿੱਚ। ਉਹ ਆਪਣੀ ਮੌਜ ਦੇ ਵਿੱਚ ਨਗਨ ਹੀ ਰਹਿੰਦਾ ਹੁੰਦਾ, ਸਰੀਰ ਤੇ ਬਸਤਰ ਨਾ ਸੀ ਰੱਖਦਾ ਹੁੰਦਾ। ਗੁਰਬਾਣੀ ਵਿੱਚ ਜ਼ਿਕਰ ਹੈ, ਸੈ ਨੰਗੇ ਨਹਿ ਨੰਗ, ਭੁੱਖੇ ਲੱਖ ਨਾ ਭੁੱਖਿਆਂ, ਦੁੱਖੇ ਕੋੜ ਨਾ ਦੁੱਖ, ਨਾਨਕ ਪੀਰੀ ਪਖੰਦੋ ਸੁਭ ਦ੍ਰਿਸ਼ਟ। ਜਿਨ੍ਹਾਂ ਦੇ ਅੰਦਰ ਕੋਈ ਦਾਵਾ ਨਹੀਂ, ਜਿਹੜੇ ਅੰਦਰੋਂ ਜੁੜੇ ਨੇ ਰੱਬ ਦੇ ਨਾਲ, ਉਹਨਾਂ ਦੀ ਨਗਨਤਾ ਵੀ ਪ੍ਰਵਾਨ ਹੈ। ਆਖੋ ਸਤਨਾਮ ਸ੍ਰੀ
ਵਾਹਿਗੁਰੂ।
ਜਿਹਦੇ ਅੰਦਰ ਹੰਗਤਾ ਅਹੂੰ ਭਾਵ ਹੈ, ਉਹ ਚਾਹੇ ਜਿੰਨੀ ਮਰਜ਼ੀ ਵਧੀਆ ਤੋਂ ਮਹਿੰਗੇ ਤੇ ਮਹਿੰਗੇ ਬਸਤਰ ਪਾਈ ਜਾਵੇ, ਉਹਦੀ ਨਗਰਤਾ ਨਹੀਂ ਕੱਜ ਹੋਣੀ ਹੈ। ਇਸ ਕਰਕੇ ਉਹ ਜਿਹੜਾ ਫਕੀਰ ਹੈ, ਸਰਮਦ ਫਕੀਰ, ਉਹ ਨਗਨ ਹੀ ਰਹਿੰਦਾ ਆਪਣੀ ਮੌਜ ਦੇ ਵਿੱਚ। ਤੇ aurangzeb ਦਾ ਭਰਾ ਸੀ dara shikoh. ਜਿਹੜਾ dara shikoh ਹੈ, ਉਹ ਫਿਰ ਮਹਾਂਪੁਰਖਾਂ ਦੀ ਸੰਗਤ ਕਰਦਾ ਹੁੰਦਾ ਸੀ, ਸਰਮਦ ਦੀ ਸੋਬਤ ਵਿੱਚ ਆ ਕੇ ਬਹਿੰਦਾ ਹੁੰਦਾ। ਸਰਮਦ ਨੇ ਫਿਰ ਉੱਤਮ ਸ਼ਲੋਕ ਸਾਧ ਕੇ ਬਚਨ ਮਲੀਕ ਲਾਲ ਇਹ ਰਤਨ, ਐਸੇ ਪ੍ਰਵਚਨ ਕਰਨੇ ਜਿਵੇਂ ਬਾਬਾ ਅਵਤਾਰ ਸਿੰਘ ਜੀ। ਉਹਨਾਂ ਨੇ ਬੱਚਿਆਂ ਦੇ ਉੱਪਰ ਬਹੁਤ ਕੰਮ ਕੀਤਾ, ਪਰਉਪਕਾਰ ਕੀਤਾ, ਬੜੇ ਬੱਚਿਆਂ ਨੂੰ ਜਗਾਇਆ ਉਹਨਾਂ ਨੇ। ਛੋਟੇ ਛੋਟੇ ਬੱਚਿਆਂ ਦੇ ਕਿੰਨੀ ਬਾਣੀ ਕੰਠ ਹੈ ਅੱਜ ਭਾਈ। ਜੇ ਸਤ ਸੰਗ ਨਾ ਮਿਲੇ ਤੇ ਬੱਚੇ ਦੀ ਜਿਹੜੀ ਊਰਜਾ ਕਈ ਵਾਰ ਕਰਾਹੇ ਵੀ ਪੈ ਜਾਂਦੀ ਹੈ। ਊਰਜਾ ਨੇ ਲੱਗਣਾ ਕਿਸੇ ਨਾ ਕਿਸੇ ਪਾਸੇ। ਬਹੁਤ ਉਹਨਾਂ ਨੇ ਬੱਚਿਆਂ ਤੇ ਧਿਆਨ ਦਿੱਤਾ। ਉਹਨਾਂ ਦੀ ਜਿਹੜੀ ਆਰਜਾ ਹੈ, 40 ਕੁ ਸਾਲ ਦਾ ਸਮਾਂ ਬਹੁਤਾ ਲੰਮਾ ਨਹੀਂ ਹੁੰਦਾ। ਇਹਨੂੰ ਭਰਮੀ ਜਵਾਨੀ ਦਾ ਸਮਾਂ ਕਹਿੰਦੇ ਨੇ, ਜਿਹੜੀ 40 ਕੁ ਸਾਲ ਦੀ ਉਮਰ ਹੈ। ਜਿਹੜੇ ਗੁਰਮੁਖ ਹੁੰਦੇ ਨੇ ਉਹ ਥੋੜੇ ਸਮੇਂ ਦੇ ਵਿੱਚ ਬਹੁਤ ਕੁਝ ਕਰ ਜਾਂਦੇ ਨੇ। ਆਖੋ ਸਤਨਾਮ ਸ੍ਰੀ
ਵਾਹਿਗੁਰੂ।
ਗੁਰਮੁਖ ਲਾਹਾ ਲੈ ਗਏ, ਮਨਮੁਖ ਚੱਲੇ ਮੂਲ ਗਵਾਏ। ਜੇ ਇਸੇ ਕਰਕੇ ਉਹਨਾਂ ਦੀਆਂ ਯਾਦਾਂ ਤਾਜ਼ੀਆਂ। ਸਰਮਦ ਫਕੀਰ ਦਿੱਲੀ ਰਹਿੰਦਾ ਹੈ ਤੇ ਜਿਹੜਾ aurangzeb ਹੈ, ਇਹਨੂੰ ਇਹ ਗੱਲ ਚੁੱਭਦੀ ਹੈ ਵੀ ਇਹ ਨੰਗਾ ਕਿਉਂ ਹੈ।
ਦੂਸਰੀ ਗੱਲ, ਇਹਦਾ ਭਰਾ ਸੀ dara shikoh. Aurangzeb ਨੂੰ ਡਰ ਪੈ ਗਿਆ ਵੀ ਇਹ ਮਹਾਂਪੁਰਖਾਂ ਕੋਲ ਜਾ ਕੇ ਬਹਿੰਦਾ, ਕਿਤੇ ਮੇਰੇ ਤਖਤ ਨੂੰ ਨਾ ਹਿਲਾ ਦੇਵੇ। ਜਿਵੇਂ ਰਾਜਨੀਤਿਕ ਜ਼ਿਆਦਾ ਲੋਕ ਇਹ ਡਰਦੇ ਹੀ ਰਹਿੰਦੇ ਹੁੰਦੇ ਨੇ। ਸੋ ਡਰੇ ਜੇ ਪਾਪ ਕਮਾਵੰਦਾ ਧਰਮੀ ਬਿਗਸੇਤ। ਇਹ ਬਾਣੀ ਕਹਿੰਦੀ ਹੈ, ਜਿਹੜਾ ਕਰਾਹੇ ਪਿਆ ਹਮੇਸ਼ਾ ਡਰਦਾ ਹੀ ਰਹਿੰਦਾ ਹੁੰਦਾ। ਜਿਹੜਾ ਜੁੜਿਆ ਰੱਬ ਦੇ ਨਾਲ ਉਹਦੇ ਅੰਦਰ ਨਿਡਰਤਾ ਹੁੰਦੀ। ਤੇ aurangzeb ਨੇ ਕਈ ਚਾਲਾਂ ਵਰਤ ਕੇ ਆਪਣੇ ਸਕੇ ਭਰਾ dara shikoh ਦਾ ਕਤਲ ਕਰਾਤਾ। ਕਤਲ ਕਰਾ ਕੇ ਜਿੱਥੇ ਸਰਮਦ ਫਕੀਰ ਬਹਿੰਦਾ ਹੁੰਦਾ ਉਹਦੇ ਕੋਲ ਦੀ ਲੰਘਣ ਲੱਗਿਆ। ਲੰਘਣ ਲੱਗਿਆ, ਉਹ ਪਹਿਲਾਂ ਈਰਖਾ ਕਰਦਾ ਸੀ ਸਰਮਦ ਫਕੀਰ ਦੇ ਨਾਲ। Aurangzeb ਨੇ ਉੱਥੇ ਹਾਥੀ ਰੋਕ ਕੇ ਸਰਮਦ ਫਕੀਰ ਵੱਲ ਨੂੰ ਵੇਖ ਕੇ ਕਹਿੰਦਾ, ਉਹ ਫਕੀਰਾ, ਤੂੰ ਕਹਿੰਦਾ ਹੁੰਦਾ ਸੀ dara shikoh ਨੂੰ ਸੱਚੀ ਬਾਦਸ਼ਾਹੀ ਮਿਲੀ ਹੋਈ ਹੈ, ਹੁਣ ਉਹ ਕਿੱਥੇ ਆ, ਦੱਸ ਕਿੱਥੇ ਆ ਉਹ? ਸਰਮਦ ਫਕੀਰ ਰੱਬ ਦਾ ਆਸ਼ਕ, ਗੁਰਮੁਖ ਪਿਆਰਾ, ਤੇ aurangzeb ਵੱਲ ਵੇਖ ਕੇ ਕਹਿੰਦਾ, ਐ ਔਰੰਗੇ, ਦਾਰਾ ਤੂੰ ਕਹਿਣਾ ਵੀ dara shikoh ਮਰ ਗਿਆ। ਸਰਮਦ ਫਕੀਰ ਕਹਿੰਦਾ ਉਹ ਮਰਿਆ ਨਹੀਂ, ਉਹ ਉਹਨੂੰ ਸੱਚੀ ਬਾਦਸ਼ਾਹੀ ਮਿਲੀ ਹੋਈ ਹੈ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਉਹ ਮਰਿਆ ਨਹੀਂ ਹੈ। ਨਾਨਕ ਮੂਏ ਨਾ ਆਖੀਐ ਜੇ ਗੁਰ ਕੈ ਸ਼ਬਦ ਸਮਾਹੇ। ਬਾਣੀ ਦਾ ਲੇਖ ਹੈ, ਜਿਹੜੇ ਗੁਰਮੁਖ ਨੇ ਉਹਨਾਂ ਦੀ ਮਿਰਤੂ ਨਹੀਂ ਹੁੰਦੀ ਹੁੰਦੀ। ਨਾ ਮਰਦੇ ਨਾ ਮਰਦੇ ਗੁਰਮੁਖ ਨਾ ਮਰਦੇ, ਨਾ ਮਰਦੇ ਨਾ ਮਰਦੇ ਗੁਰਮੁਖ ਨਾ ਮਰਦੇ।
ਨਾ ਮਰਦੇ ਨਾ ਮਰਦੇ ਗੁਰਮੁਖ ਨਾ ਮਰਦੇ, ਨਾ ਮਰਦੇ ਨਾ ਮਰਦੇ ਗੁਰਮੁਖ ਨਾ ਮਰਦੇ। ਗੁਰਮੁਖ ਨਾ ਮਰਦੇ,
ਨਾ ਮਰਦੇ ਨਾ ਮਰਦੇ ਗੁਰਮੁਖ ਨਾ ਮਰਦੇ, ਨਾ ਮਰਦੇ ਨਾ ਮਰਦੇ ਗੁਰਮੁਖ ਨਾ ਮਰਦੇ।
ਨਾ ਮਰਦੇ ਨਾ ਮਰਦੇ ਗੁਰਮੁਖ ਨਾ ਮਰਦੇ, ਨਾ ਮਰਦੇ ਨਾ ਮਰਦੇ ਗੁਰਮੁਖ ਨਾ ਮਰਦੇ।
ਨਾਨਕ ਮੂਏ ਨਾ ਆਖੀਏ ਜੇ ਗੁਰ ਕੈ ਸ਼ਬਦ ਸਮਾਹੇ। ਜਿਨ੍ਹਾਂ ਦੇ ਅੰਦਰ ਗੁਰੂ ਦਾ ਸ਼ਬਦ ਵਸਿਆ ਹੈ, ਜਿਹੜੇ ਸ਼ਬਦ ਨਾਲ ਜੁੜੇ ਹੋਏ ਨੇ, ਉਹਨਾਂ ਦੀ ਮੌਤ ਨਹੀਂ ਹੋਊਗੀ, ਸਰੀਰ ਦਾ ਤਿਆਗ ਹੋਊਗਾ। ਸਰਮਦ ਫਕੀਰ aurangzeb ਨੂੰ ਕਹਿੰਦੇ ਕਿ dara shikoh ਨੂੰ ਸੱਚੀ ਬਾਦਸ਼ਾਹੀ ਮਿਲੀ ਹੋਈ ਹੈ, ਤੂੰ ਤਾਂ ਭੰਗੀ ਹੈ। ਇਹ ਗੱਲ ਕੌਣ ਕਹਿ ਸਕਦਾ? ਜਿਹੜਾ ਰੱਬ ਦਾ ਪ੍ਰੇਮੀ ਹੈ, ਜਿਹੜਾ ਉਹਦਾ ਆਸ਼ਿਕ ਹੈ, ਹਰੇਕ ਨਹੀਂ ਕਹਿ ਸਕਦਾ, ਬਹੁਤ ਔਖਾ ਹੈ। ਸੱਚ ਸੁਣਾਏ ਸੀ ਸੱਚ ਕੀ ਬੇਲਾ। ਸਰਮਦ ਫਕੀਰ ਕਹਿੰਦਾ aurangzeb ਨੂੰ, ਦੇਖੋ ਬਾਦਸ਼ਾਹ ਉਸ ਵੇਲੇ ਦਾ, ਕਹਿੰਦਾ ਤੂੰ ਤਾਂ ਭੰਗੀ ਹੈ, ਤੈਨੂੰ ਕੀ ਪਤਾ ਹੈ ਗੁਰਮੁਖਾਂ ਦੀ ਬਾਬਤ। ਅਗੰਮ ਅਗਾਧ ਪਾਰ ਬ੍ਰਹਮ ਸੋਏ, ਜੋ ਜੋ ਕਹੇ ਸੁ ਮੁਕਤਾ ਹੋਏ, ਸੁਨ ਮੀਤਾ ਨਾਨਕ ਬਿਨਵੰਤਾ, ਸਾਧ ਜਨਾ ਕੀ ਅਚਰਜ ਕਥਾ। ਸਰਮਦ ਕਹਿੰਦਾ dara shikoh ਉਹ ਜਾਗਰਤ ਪੁਰਖ ਹੈ, ਉਹਦੀ ਮਿਰਤੂ ਨਹੀਂ ਹੋਈ, ਇਉਂ ਬਾਣੀ ਕਹਿੰਦੀ ਹੈ। ਉਹ ਜਿਉਂਦੇ ਹੀ ਦਿਸਦੇ ਨੇ ਜਪਿਆ ਹਰ ਨਾਮ ਜਿਨ੍ਹਾਂ ਨੇ, ਜਿਉਂਦੇ ਹੀ ਦਿਸਦੇ ਨੇ ਜਪਿਆ ਹਰ ਨਾਮ ਜਿਨ੍ਹਾਂ ਨੇ।
ਦਿਸਦੇ ਨੇ ਜਪਿਆ ਹਰ ਨਾਮ ਜਿਨ੍ਹਾਂ ਨੇ, ਜਿਉਂਦੇ ਹੀ ਦਿਸਦੇ ਨੇ ਜਪਿਆ ਹਰ ਨਾਮ ਜਿਨ੍ਹਾਂ ਨੇ। ਨਾਮ ਜਿਨ੍ਹਾਂ ਨੇ
ਜਪਿਆ ਹਰ ਨਾਮ ਜਿਨ੍ਹਾਂ ਨੇ, ਜਪਿਆ ਹਰ ਨਾਮ ਜਿਨ੍ਹਾਂ ਨੇ, ਜਪਿਆ ਹਰ ਨਾਮ ਜਿਨ੍ਹਾਂ ਨੇ, ਜਪਿਆ ਹਰ ਨਾਮ ਜਿਨ੍ਹਾਂ ਨੇ,
ਜਪਿਆ ਹਰ ਨਾਮ ਜਿਨ੍ਹਾਂ ਨੇ, ਜਪਿਆ ਹਰ ਨਾਮ ਜਿਨ੍ਹਾਂ ਨੇ, ਜਪਿਆ ਹਰ ਨਾਮ ਜਿਨ੍ਹਾਂ ਨੇ, ਜਪਿਆ ਹਰ ਨਾਮ ਜਿਨ੍ਹਾਂ ਨੇ। ਨਾਮ ਜਿਨ੍ਹਾਂ ਨੇ।
ਜਿਉਂਦੇ ਹੀ ਦਿਸਦੇ ਨੇ, ਜਪਿਆ ਹਰ ਨਾਮ ਜਿਨ੍ਹਾਂ ਨੇ। ਜਿਉਂਦੇ ਹੀ ਦਿਸਦੇ ਹੋ, ਜਪਿਆ ਹਰ ਨਾਮ ਜਿਨ੍ਹਾਂ ਨੇ।
ਜਿਉਂਦੇ ਹੀ ਦਿਸਦੇ ਨੇ, ਜਪਿਆ ਹਰ ਨਾਮ ਜਿਨ੍ਹਾਂ ਨੇ। ਜਿਉਂਦੇ ਹੀ ਦਿਸਦੇ ਨੇ, ਜਪਿਆ ਹਰ ਨਾਮ ਜਿਨ੍ਹਾਂ ਨੇ।
ਸੋ ਜੀਵਿਆ ਜਿਸ ਮਨ ਵਸਿਆ ਸੋਏ, ਨਾਨਕ ਅਵਰ ਨਾ ਜੀਵੈ ਕੋਏ। ਜੇ ਜੀਵੈ ਪਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ। ਸਰਮਦ ਫਕੀਰ ਜਦੋਂ aurangzeb ਨੂੰ ਕਿਹਾ ਨਾ ਬਈ ਤੂੰ ਤਾਂ ਭੰਗੀ ਐ, ਤੈਨੂੰ ਕੀ ਪਤਾ ਗੁਰਮੁਖਾਂ ਦੀ ਬਾਬਤ ਉਹਨਾਂ ਦੀ ਕੀ ਅਵਸਥਾ ਹੈ। ਇਹਨੇ ਬਲ ਛਲ ਕਰਕੇ ਆਪਣੇ ਸਕੇ ਭਰਾ dara shikoh ਨੂੰ ਮਰਵਾਤਾ ਸੀ। ਉਹ ਬਹਿੰਦਾ ਹੁੰਦਾ ਸੀ ਸਤ ਸੰਗ ਦੇ ਵਿੱਚ, ਦਾ ਸਰਮਦ ਦੀ ਸੰਗਤ ਕਰਦਾ ਹੁੰਦਾ। ਤੇ aurangzeb ਕਹਿੰਦਾ ਕੋਈ ਨਹੀਂ ਦੇਖਦਾ ਤੈਨੂੰ ਵੀ। ਰਾਤ ਨੂੰ ਜਦੋਂ aurangzeb ਸੁੱਤਾ ਪਿਆ, ਇਹਨੂੰ ਸੁਪਨਾ ਆਉਂਦਾ। ਸੁਪਨੇ ਦੇ ਵਿੱਚ ਇਹਦੀ ਮੌਤ ਹੋ ਜਾਂਦੀ। ਫਿਰ ਇਹਦਾ ਕਿਸੇ ਬਹੁਤ ਗਰੀਬ ਘਰੇ ਜਨਮ ਹੁੰਦਾ। ਫਿਰ ਇਹ ਥੋੜਾ ਜਿਹਾ ਵੱਡਾ ਹੋਇਆ, ਘਰ ਦੇ ਵਿੱਚ ਖਾਣ ਨੂੰ ਕੁਝ ਨਹੀਂ ਹੈਗਾ। ਫਿਰ ਇਹ ਭੰਗੀ ਬਣਿਆ, ਭੰਗੀ। ਸੁਪਨੇ ਦੇ ਵਿੱਚ ਦੇਖ ਰਿਹਾ ਇਹ ਸਾਰਾ ਕੁਝ। ਨਰਪਤ ਦੇਖ ਸਿੰਘਾਸਨ ਸੋਇਆ, ਸੁਪਨੇ ਭਇਆ ਭਿਖਾਰੀ। ਆਛਤ ਰਾਜ ਵਿਛਰਤ ਦੁਖ ਪਾਇਆ, ਸੋ ਗਤ ਭਈ ਹਮਾਰੀ। ਇਹਦੇ ਸੁਪਨੇ ਵਿੱਚ ਇਹਨੇ ਵੇਖਿਆ ਸਿਰ ਦੇ ਉੱਪਰ ਬਿਸ਼ਟਾ, ਕੂੜੇ ਕਚਰੇ ਦਾ ਟੋਕਰਾ ਰੱਖਿਆ ਇਹਦੇ ਸਿਰ ਤੇ, ਤੇ ਬਰਸਾਤ ਹੋਣ ਲੱਗ ਗਈ, ਮੀਂਹ ਪੈਣ ਲੱਗ ਗਿਆ। ਉਹ ਜਿਹੜਾ ਟੋਕਰਾ ਕੂੜੇ ਕਚਰੇ ਦਾ ਬਿਸ਼ਟਾ ਦਾ ਭਰਿਆ ਹੋਇਆ ਸੀ, ਉੱਪਰੋਂ ਜਦੋਂ ਮੀਂਹ ਪੈਣ ਲੱਗਿਆ, ਮੀਂਹ ਦੇ ਨਾਲ ਉਹ ਜਿਹੜਾ ਟੋਕਰੇ ਦੇ ਵਿੱਚ ਬਿਸ਼ਟਾ ਸੀ ਇਹਦੇ ਮੂੰਹ 'ਚ ਪੈਂਦਾ ਆ ਕੇ। ਇਹ ਸੁਪਨੇ 'ਚ ਵੇਖਦਾ ਭਾਈ, ਤੇ ਬੜਾ ਭਿਆਨਕ ਦ੍ਰਿਸ਼। ਘਬਰਾ ਕੇ ਜਦੋਂ ਉੱਠਿਆ ਨਾ ਇਹ, ਇਹ ਚਿੜ ਗਿਆ ਵੀ ਮੈਨੂੰ ਭੰਗੀ ਕਿਉਂ ਕਿਹਾ ਸਰਮਦ ਫਕੀਰ ਨੇ। ਕਹਿੰਦਾ ਹੁਣ ਬਦਲਾ ਲਊਂ ਇਹਦਾ। ਤੇ ਚਾਹੀਦਾ ਸੀ ਖਿਮਾ ਮੰਗਦਾ, ਚਾਹੀਦਾ ਸੀ ਹੱਥ ਜੋੜ ਕੇ ਕਿ ਫਕੀਰ ਸਾਈਂ ਕਿਰਪਾ ਕਰੋ, ਤੁਸੀਂ ਰੱਬ ਦੇ ਪਿਆਰੇ ਹੋ। ਪਰ ਨਹੀਂ, ਜਦੋਂ ਮੱਤ ਕਰਾਹੇ ਪੈਂਦੀ ਆ ਨਾ, ਫਿਰ ਇਹ ਗੁਰਮੁਖਾਂ ਨੂੰ ਵੀ ਬੁਰਾ ਭਲਾ ਬੋਲਦਾ ਭਾਈ। ਸੰਤ ਕੀ ਨਿੰਦਾ ਨਾਨਕਾ ਬਹੁਰ ਬਹੁਰ ਅਵਤਾਰ। ਤੇ ਇਹਦੀ ਹਾਲਤ ਜਦੋਂ ਸੁਪਨੇ ਦੇ ਵਿੱਚ ਹੋਈ, ਅਗਲੇ ਦਿਨ ਇਹਨੇ ਐਲਾਨ ਕਰਤਾ ਬਈ ਸਰਮਦ ਫਕੀਰ ਨੂੰ ਜੇਲ੍ਹ 'ਚ ਸੁੱਟ ਦਿਓ ਚੱਕ ਕੇ। ਇਹਦੇ ਪਿਆਦਿਆਂ ਨੇ ਸਰਮਦ ਫਕੀਰ ਨੂੰ ਜੇਲ੍ਹ ਵਿੱਚ ਡੱਕਤਾ। ਜੇਲ੍ਹ ਦੇ ਵਿੱਚ ਵੀ ਜਿਹੜੇ ਗੁਰਮੁਖ ਪਿਆਰੇ ਆ ਭਾਈ, ਉਹ ਕਿਤੇ ਵੀ ਰਹਿਣ ਦੁਨੀਆ 'ਚੋਂ ਆਨੰਦ 'ਚ ਹੀ ਹੁੰਦੇ ਨੇ। ਆਖੋ ਸਤਨਾਮ ਸ੍ਰੀ
ਵਾਹਿਗੁਰੂ।
ਜਿਹੜਾ ਮਨਮਤੀਆ, ਜਿਹੜਾ ਪਾਪੀ ਬੰਦਾ ਹੈ, ਉਹ ਚਾਹੇ ਰਾਜ ਸਿੰਘਾਸਣ ਤੇ ਵੀ ਬੈਠਾ, ਉੱਥੇ ਵੀ ਕਲਪਦਾ ਰਹੂ, ਉੱਥੇ ਵੀ ਦੁਖੀ ਰਹੂਗਾ, ਕਿਉਂਕਿ ਉਹਨੂੰ ਬੈਠਣਾ ਨਹੀਂ ਆਉਂਦਾ। ਆਓ ਸਾਲ aurangzeb ਨੇ ਫਿਰ ਬਹੁਤ ਸਖਤੀ ਕੀਤੀ ਸਰਮਦ ਫਕੀਰ ਤੇ। ਹਰ ਰੋਜ਼ ਇਹਨੂੰ ਥੋੜਾ ਜਿਹਾ ਲੂਣ ਦਿੰਦਾ ਖਾਣ ਨੂੰ ਤੇ ਇੱਕ ਪਿਆਲਾ ਪਾਣੀ ਦਾ ਦਿੰਦਾ aurangzeb. ਸਰਮਦ ਫਕੀਰ ਬੇਅੰਤ ਬਰਕਤਾਂ ਨੇ, ਬੇਅੰਤ ਸ਼ਕਤੀਆਂ ਨੇ। ਗੁਰਮੁਖਾਂ ਦੇ ਅੰਦਰ ਸਬਰ ਹੁੰਦਾ, ਸਬਰ ਬਾਈ। ਗੁਰਮੁਖਾਂ ਦੇ ਅੰਦਰ ਸਹਿਜ ਹੁੰਦਾ, ਗੁਰਮੁਖ ਅੰਤਰ ਸਹਿਜ ਹੈ, ਮਨ ਚੜਿਆ ਦਸਵੇਂ ਆਕਾਸ਼। ਜਿੱਥੇ ਊਂਘ ਨਾ ਭੁੱਖ ਹੈ, ਹਰ ਅੰਮ੍ਰਿਤ ਨਾਮ ਸੁਖ ਵਾਸ। ਤੇ ਸਰਮਦ ਫਕੀਰ ਆਪਣੀ ਮੌਜ ਵਿੱਚ ਰਹਿੰਦਾ ਹੈ। ਜੇਲ੍ਹ ਦੇ ਕੈਦਖਾਨੇ ਵਿੱਚ, ਬੰਦੀਖਾਨੇ 'ਚ ਹੈ ਸਰਮਦ ਫਕੀਰ ਜੋ ਨਗਨ ਰਹਿੰਦਾ ਸੀ। ਚਾਹੀਦਾ ਸੀ aurangzeb ਜੇ ਆਪਣਾ ਭਲਾ ਚਾਹੁੰਦਾ, ਜੇ ਉਹਨੂੰ ਸੋਝੀ ਹੁੰਦੀ ਤੇ ਇਹ ਜੇ ਪੱਧਰ ਕਿਉਂ ਕਰਦਾ? ਉਹਨੂੰ ਗਿਆਨ ਨਹੀਂ ਹੈਗਾ। ਪਰਮਾਤਮਾ ਦੀ ਬੜੀ ਕਿਰਪਾ ਹੋਈ, ਉਹਨੂੰ ਤਖਤ ਮਿਲਿਆ, ਪਰ ਤਖਤ ਨੂੰ ਵਖਤ ਪਾ ਕੇ ਰੱਖਿਆ ਉਹਨੇ ਆਪਣੀਆਂ ਨੀਤੀਆਂ ਦੇ ਕਾਰਨ। ਗੁਰੂ ਕਿਆਂ ਦੇ ਨਾਲ ਕਿੰਨੇ ਉਸਨੇ ਜ਼ੁਲਮ ਕੀਤੇ ਨੇ। ਤੇ ਅੱਜ ਤੁਸੀਂ ਦੇਖੋ ਦੁਨੀਆ ਦੇ ਵਿੱਚ ਗੁਰਮੁਖਾਂ ਦੀ ਕਿਵੇਂ ਚੜ੍ਹਦੀ ਕਲਾ ਹੈ ਤੇ ਮਨਮਤੀ ਜਿਨ੍ਹਾਂ ਨੇ ਮਰਜ਼ੀਆਂ ਕੀਤੀਆਂ ਉਹਨਾਂ ਦੇ ਕੁੱਕੜ ਖੇ ਉੱਡ ਕੇ ਸਿਰ 'ਚ ਪੈਂਦੀ ਹੈ। ਅੱਜ ਵੀ ਦੇਖ ਲਓ ਭਾਈ।